ਨਡਾਲਾ 'ਚ ਅੱਖਾਂ ਦਾ ਮੁਫਤ ਜਾਂਚ ਕੈਂਪ 2 ਅਪ੍ਰੈਲ ਨੂੰ। ਚੜ੍ਹਦੀ ਕਲਾ ਸੇਵਾ ਸੁਸਾਇਟੀ ਨਡਾਲਾ ਵੱਲੋਂ ਸਮਾਜ ਸੇਵੀ ਕੰਮਾਂ ਨੂੰ ਅੱਗੇ ਤੋਰਦਿਆਂ ਇੱਕ ਅੱਖਾਂ ਦਾ ਮੁਫਤ ਜਾਂਚ ਕੈਂਪ ਖਾਲਸਾ ਦਿਵਸ ਦੇ ਸਿਰਜਣਾ ਦਿਵਸ ਨੂੰ ਸਮਰਪਿਤ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ 2 ਅਪ੍ਰੈਲ ਨੂੰ ਲਗਾਇਆ ਜਾਵੇਗਾ। ਇਸ ਦੌਰਾਨ ਆਗੂਆਂ ਨੇ ਦੱਸਿਆ ਕਿ ਇਸ ਦੌਰਾਨ ਜਿੱਥੇ ਅੱਖਾਂ ਦੇ ਜਿਹੜੇ ਮੁਫਤ ਜਾਂਚ ਕੀਤੀ ਜਾਵੇਗੀ, ਉੱਥੇ ਲੋੜਵੰਦ ਮਰੀਜ਼ਾਂ ਦੇ ਲੈਂਜ ਅਤੇ ਆਪਰੇਸ਼ਨ ਵੀ ਫ੍ਰੀ ਕੀਤੇ ਜਾਣਗੇ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ
ਮੰਦਰ ਆਖੋ, ਮਸਜਿਦ ਆਖੋ, ਚਾਹੇ ਆਖੋ ਗੁਰਦੁਆਰਾ, ਸਭਨਾਂ ਅੰਦਰ ਤੂੰ ਹੀ ਵਸਦਾ, ਬਸ ਬਾਹਰ ਮਿੱਟੀ ਦਾ ਗਾਰਾ। ਚੜ੍ਹਦੀ ਕਲਾ ਸੇਵਾ ਸੁਸਾਇਟੀ ਨਡਾਲਾ ਵੱਲੋਂ ਆਪ ਸਾਰੀ ਸੰਗਤ ਜੀ ਨੂੰ, ਜੋ ਇਸ ਚੈਨਲ ਨੂੰ ਸੁਣ ਰਹੇ ਹਨ ਜਾਂ ਦੇਖ ਰਹੇ ਹਨ, ਨਿੱਘੀ ਮਿੱਠੀ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਤੁਹਾਡੀ ਆਪਣੀ ਸੇਵਾ ਸੁਸਾਇਟੀ, ਚੜ੍ਹਦੀ ਕਲਾ ਸੇਵਾ ਸੁਸਾਇਟੀ, ਜਿਸ ਦਾ ਮੁੱਖ ਮਨੋਰਥ ਉਸ ਕੁਦਰਤ ਦੇ ਭਾਣੇ ਵਿੱਚ ਰਹਿ ਕੇ ਮਨੁੱਖਤਾ ਨੂੰ ਮੁਹੱਬਤ ਕਰਨਾ ਹੀ ਸਾਡੀ ਤਰਜੀਹ ਹੈ। ਜਿਸ ਦੇ ਤਹਿਤ ਚੱਲਦਿਆਂ ਕਿਹਾ ਕਰਦੇ ਸਾਂ ਕਿ ਦੰਦ ਗਏ ਤਾਂ ਸਵਾਦ ਗਿਆ, ਅੱਖਾਂ ਗਈਆਂ ਤੇ ਜਹਾਨ ਗਿਆ। ਅੱਖ ਹੀ ਇੱਕ ਮਨੁੱਖ ਦਾ ਅਨਿੱਖੜਵਾਂ ਅੰਗ ਹੈ, ਜਿਸ ਦੇ ਨਾਲ ਅਸੀਂ ਸਾਰਾ ਹੀ ਸੋਹਣਾ ਤੇ ਮਨਮੋਹਣਾ ਸੰਸਾਰ ਹੈ ਜੋ ਉਸ ਦਾ ਲੁਤਫ ਲੈਂਦੇ ਹਾਂ। ਉਸ ਦੇ ਤਹਿਤ ਹੀ ਚੱਲਦਿਆਂ 2 ਤਰੀਕ ਦਿਨ ਬੁੱਧਵਾਰ ਗੁਰਦੁਆਰਾ ਬਾਉਲੀ ਸਾਹਿਬ ਜੀ ਦੀ ਪਾਕ ਤੇ ਮੁਕੱਦਸ ਧਰਤੀ ਦੇ ਉੱਪਰ ਅਸੀਂ ਇੱਕ ਅੱਖਾਂ ਦਾ ਫ੍ਰੀ ਕੈਂਪ ਲਗਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਵਿਸ਼ਵ ਦੇ ਪ੍ਰਸਿੱਧ ਡਾਕਟਰ, ਡਾਕਟਰ ਸ਼ਕੀਲ ਸਿੰਘ ਜੀ, MS, Head of the Department Ophthalmologist, Guru Ramdas ਹਸਪਤਾਲ, ਉਹ ਤੇ ਉਹਨਾਂ ਦੀ ਸਾਰੀ ਹੀ ਟੀਮ ਅੱਖਾਂ ਦਾ ਨਿਰੀਖਣ ਕਰਨਗੇ। ਸੋ ਆਪ ਸਾਰੀ ਸੰਗਤ ਜੀ ਦੇ ਅੱਗੇ ਬੇਨਤੀ ਹੈ, ਇੱਕ ਅਪੀਲ ਹੈ ਕਿ ਆਓ ਵੱਧ ਚੜ੍ਹ ਕੇ ਆਪਣੀਆਂ ਅੱਖਾਂ ਦੀ ਜਾਂਚ ਕਰਾਈਏ, ਤਾਂ ਜੋ ਕਿ ਸੋਹਣਾ ਤੇ ਮਨਮੋਹਣਾ ਜੋ ਸੰਸਾਰ ਹੈ, ਉਸ ਦਾ ਆਪਾਂ ਲੁਤਫ ਲੈ ਸਕੀਏ। ਧੰਨਵਾਦ ਹੈ NRI ਵੀਰਾਂ ਦਾ, ਧੰਨਵਾਦ ਹੈ ਸਾਰੇ ਸ਼ਹਿਰ ਦੇ ਬਸ਼ਿੰਦਿਆਂ ਦਾ, ਨਿਵਾਸੀਆਂ ਦਾ। ਰਘੂ ਜੀ, ਤੁਹਾਡਾ ਵੀ ਧੰਨਵਾਦ ਜੋ ਸਾਨੂੰ ਹਰ ਵੇਲੇ ਸਹਿਯੋਗ ਦਿੰਦੇ ਹੋ। ਧੰਨਵਾਦ ਹੈ ਗੁਰਦੁਆਰਾ ਬਾਉਲੀ ਸਾਹਿਬ ਜੀ ਦੀ ਮੈਨੇਜਮੈਂਟ ਟੀਮ ਦਾ, ਜਿਨ੍ਹਾਂ ਨੇ ਸਾਨੂੰ ਉੱਥੇ ਉਪਰਾਲਾ ਕਰਨ ਦਾ ਸਾਨੂੰ ਮੌਕਾ ਦਿੱਤਾ ਔਰ ਚਾਹ ਦਾ ਤੇ ਪਾਣੀ ਦਾ ਅਟੁੱਟ ਲੰਗਰ ਚੱਲੇਗਾ। ਸੋ ਆਓ ਉਸ ਦਿਨ ਆਪਾਂ ਅੱਖਾਂ ਦੀ ਜਾਂਚ ਕਰਾਈਏ, ਤਾਂ ਜੋ ਕਿ ਸੋਹਣਾ ਤੇ ਮਨਮੋਹਣਾ ਸੰਸਾਰ ਹੈ, ਉਸ ਦਾ ਆਪਾਂ ਜੋ ਸਾਰੀ ਸ੍ਰਿਸ਼ਟੀ ਰਚੀ ਹੈ, ਉਸ ਦਾ ਆਪਾਂ ਲੁਤਫ ਲੈ ਸਕੀਏ। ਧੰਨਵਾਦ। ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।